ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਸਾਡੇ ਚੈਨਲ punjabi Chulha Chaunka ਤੇ। ਸਰਦੀ ਬਹੁਤ ਜ਼ਿਆਦਾ ਪੈ ਰਹੀ ਹੈ ਤੇ ਇਸ ਸਰਦੀ ਵਿੱਚ ਸਾਰਿਆਂ ਦਾ ਦਿਲ ਕਰਦਾ ਹੈ ਕੁਛ ਨਾ ਕੁਛ ਚਟਪਟਾ ਖਾਣ ਨੂੰ, ਤੇ ਇਸ ਲਈ ਆਪਾਂ ਅੱਜ ਬਣਾਵਾਂਗੇ ਗੋਭੀ ਦੇ ਕੁਰਕੁਰੇ ਪਕੌੜੇ। ਨਾਲ ਹੀ ਆਪਾਂ ਇੱਥੇ ਧਨੀਆ ਦੀ ਚਟਪਟੀ ਚਟਨੀ ਬਣਾਵਾਂਗੇ, ਝਟਪਟ ਤਿਆਰ ਹੋਣ ਵਾਲੀ। ਤੇ ਚਲੋ ਸ਼ੁਰੂ ਕਰਦੇ ਆ ਆਪਾਂ ਗੋਭੀ ਦੇ ਪਕੌੜੇ ਬਣਾਉਣੇ। ਇਸ ਲਈ ਆਪਾਂ ਲਿਆ ਹੈ ਇੱਕ ਫੁੱਲ ਗੋਭੀ ਦਾ, ਤਕਰੀਬਨ 700 ਗ੍ਰਾਮ ਗੋਭੀ ਹੈ। ਤੇ ਇਹਨੂੰ ਆਪਾਂ ਇਸ ਤਰ੍ਹਾਂ ਮੋਟੇ-ਮੋਟੇ ਡੰਡਲ ਇਹਦੇ ਕੱਟ ਲਵਾਂਗੇ ਚਾਕੂ ਨਾਲ। ਕੱਟ ਕੇ ਤੇ ਬਾਅਦ ਦੇ ਵਿੱਚ ਇਹਨੂੰ ਮੀਡੀਅਮ 'ਚ ਕਰ ਲੈਣਾ। ਜਦੋਂ ਵੱਡੇ ਫੁੱਲ ਨੇ ਨਾ, ਉਹਨੂੰ ਚਾਰ ਟੁਕੜੇ ਕਰ ਲੈਣੇ, ਜਿਹੜਾ ਛੋਟਾ ਉਹਨੂੰ ਦੋ ਪੀਸ ਕਰ ਲੈਣੇ ਨੇ। ਨਾਲ ਹੀ ਆਪਾਂ ਇੱਕ ਮਸਾਲਾ ਬਣਾਵਾਂਗੇ ਜਿਹਦੇ ਨਾਲ ਗੋਭੀ ਮੈਰੀਨੇਟ ਕਰਾਂਗੇ ਆਪਾਂ। ਇਸ ਵਾਸਤੇ ਆਪਾਂ ਹਰੀਆਂ ਮਿਰਚਾਂ ਲਈਆਂ ਦੋ ਤਿੰਨ, ਨਾਲ ਥੋੜਾ ਅਦਰਕ ਦਾ ਟੁਕੜਾ ਲਿਆ, ਚਾਰ ਪੰਜ ਕਲੀਆਂ ਲਸਣ ਦੀਆਂ ਲਈਆਂ। ਮਸਾਲਾ ਆਪਣਾ ਤਿਆਰ ਹੈ ਤੇ ਮਸਾਲੇ ਨੂੰ ਕੱਢ ਕੇ ਆਪਾਂ ਇੱਕ ਸਾਈਡ ਤੇ ਰੱਖ ਦੇਵਾਂਗੇ। ਤੇ ਉਧਰ ਆਪਣਾ ਗੈਸ ਤੇ ਇੱਕ ਬਰਤਨ 'ਚ ਪਾ ਕੇ ਨਾ ਪਾਣੀ ਉਬਲਣ ਵਾਸਤੇ ਰੱਖ ਦਿੱਤਾ ਸੀ। ਇਹਦੇ ਵਿੱਚ ਇੱਕ ਚਮਚ ਆਪਾਂ ਨਮਕ ਦਾ ਪਾਇਆ ਤੇ ਚਮਚ ਦਾ ਚੌਥਾ ਹਿੱਸਾ ਆਪਾਂ ਹਲਦੀ ਪਾਈ ਹੈ। ਤੇ ਇਹ ਚੰਗੀ ਤਰ੍ਹਾਂ ਹੁਣ ਉਬਲ ਗਿਆ। ਇਹਦੇ ਵਿੱਚ ਜਿਹੜੀ ਆਪਾਂ ਗੋਭੀ ਕੱਟ ਕੇ ਰੱਖੀ ਹੈ, ਉਹਨੂੰ ਪਾ ਦੇਵਾਂਗੇ। ਇੱਥੇ ਯਾਦ ਰੱਖਣਾ ਕਿ ਗੋਭੀ ਨੂੰ ਉਬਾਲਣਾ ਨਹੀਂ ਹੈ। ਗੋਭੀ ਬਸ ਇਹ ਉਬਲਦੇ ਪਾਣੀ ਦੇ ਵਿੱਚ ਪਾ ਕੇ ਤੇ ਨਾਲ ਹੀ ਆਪਾਂ ਗੈਸ ਬੰਦ ਕਰ ਦੇਣਾ। ਤੇ ਇਹਨੂੰ 2-3 ਮਿੰਟ ਇਸ ਪਾਣੀ ਦੇ ਵਿੱਚ ਬਸ ਗਰਮ ਦੇ ਪਈ ਰਹਿਣ ਦੇਣਾ। ਹੁਣ ਗੋਭੀ ਨੂੰ ਆਪਾਂ ਛਾਣ ਕੇ ਤੇ ਇੱਕ ਬਰਤਨ ਦੇ ਵਿੱਚ ਅਲੱਗ ਕੱਢ ਕੇ ਠੰਡੀ ਹੋਣ ਵਾਸਤੇ ਰੱਖ ਦੇਵਾਂਗੇ। ਤੇ ਇੱਥੇ ਆਪਾਂ ਲਵਾਂਗੇ 1.5 ਕੱਪ ਵੇਸਣ ਦਾ। ਵੇਸਣ ਇੱਥੇ ਆਪਾਂ ਬਰੀਕ ਲੈਣਾ, ਮੋਟਾ ਵੇਸਣ ਨਹੀਂ ਲੈਣਾ। ਤੇ ਨਾਲ ਹੀ ਆਪਾਂ 1 ਚਮਚ ਇੱਥੇ ਨਮਕ ਦਾ ਪਾਵਾਂਗੇ, ਚੌਥਾ ਕੁ ਚਮਚ ਹਲਦੀ ਦਾ ਪਾਉਣਾ ਇੱਥੇ, ਹਲਦੀ ਜ਼ਿਆਦਾ ਨਹੀਂ ਪਾਉਣੀ। ਤੇ ਅੱਧਾ ਕੁ ਚਮਚ ਇੱਥੇ ਲਾਲ ਮਿਰਚ ਦਾ ਪਾਉਣਾ, ਅੱਧਾ ਕੁ ਚਮਚ ਇੱਥੇ ਭੁੰਨਿਆ ਹੋਇਆ ਜੀਰਾ ਲਿਆ ਹੈ, 1 ਚਮਚ ਇੱਥੇ ਕਸੂਰੀ ਮੇਥੀ ਦਾ ਲਿਆ ਹੈ ਤੇ ਅਜਵੈਨ ਅੱਧਾ ਚਮਚ ਲੈਣੀ ਹੈ। ਇਹਨੂੰ ਹੱਥਾਂ ਤੇ ਚੰਗੀ ਤਰ੍ਹਾਂ ਮਸਲ ਕੇ ਤੇ ਵਿੱਚ ਇਹਦੇ ਪਾ ਦੇਣਾ। 1 ਚਮਚ ਇੱਥੇ ਆਪਾਂ ਅਦਰਕ, ਲਸਣ ਤੇ ਮਿਰਚ ਦਾ ਪੇਸਟ ਲਿਆ। ਨਾਲ ਹੀ ਆਪਾਂ ਇੱਥੇ ਬੇਕਿੰਗ ਪਾਊਡਰ ਲਿਆ ਚਮਚ ਦਾ ਚੌਥਾ ਕੁ ਹਿੱਸਾ ਤੇ ਅੱਧਾ ਕੱਪ ਇੱਥੇ ਆਪਾਂ ਹਰਾ ਧਨੀਆ ਲਿਆ। ਇਹ ਸਾਰੀਆਂ ਚੀਜ਼ਾਂ ਨੂੰ ਪਾ ਕੇ ਤੇ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ। ਸਾਰਾ ਮਸਾਲਾ ਇਦਾਂ ਮਿਕਸ ਕਰ ਲੈਣਾ ਸਾਰੇ ਵੇਸਣ ਦੇ ਵਿੱਚ ਚੰਗੀ ਤਰ੍ਹਾਂ। ਤੇ ਫਿਰ ਆਪਾਂ ਥੋੜਾ ਥੋੜਾ ਪਾਣੀ ਮਿਲਾਉਂਦੇ ਹੋਏ ਨਾ ਇਹਨੂੰ ਇਦਾਂ ਵੇਸਣ ਦਾ ਘੋਲ ਤਿਆਰ ਕਰਾਂਗੇ। ਪਾਣੀ ਇੱਕ ਵਾਰੀ ਨਹੀਂ ਪਾਉਣਾ, ਜੇ ਇੱਕ ਵਾਰੀ ਪਾਤਾ ਤਾਂ ਕਈ ਵਾਰੀ ਗੁਠਲੀਆਂ ਜਿਹੀਆਂ ਬਣ ਜਾਂਦੀਆਂ ਨੇ। ਤੇ ਥੋੜਾ ਥੋੜਾ ਪਾਣੀ ਪਾਵਾਂਗੇ ਤੇ ਫਿਰ ਇੱਕ ਬੈਟਰ, ਸਮੂਥ ਜਿਹਾ ਬੈਟਰ ਬਣਾ ਲਵਾਂਗੇ ਆਪਾਂ ਵੇਸਣ ਦਾ। ਇੱਥੇ ਆਪਾਂ 1.5 ਚਮਚ ਕੋਰਨ ਫਲੋਰ ਦਾ ਲਿਆ, ਇਹਦੇ ਵਿੱਚ ਪਾਇਆ। ਇਹਨੂੰ ਪਾ ਕੇ ਵੀ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਲੈਣਾ।
ਪਾਣੀ ਓਨਾ ਓਨਾ ਪਾਣੀ ਪਾਣਾ ਜਿੰਨੀ ਜਿੰਨੀ ਜ਼ਰੂਰਤ ਹੋਊਗੀ। ਤੇ ਘੋਲ ਆਪਣਾ ਦੇਖੋ ਤਿਆਰ ਹੋ ਗਿਆ ਬੇਸਣ ਦਾ ਵਧੀਆ। ਬਸ ਇਦਾਂ ਦੀ ਹੀ ਇਹਦੀ ਥਿਕਨੈਸ ਚਾਹੀਦੀ ਹੈ। ਇੱਧਰ ਆਪਾਂ ਜਿਹੜੀ ਗੋਭੀ ਉਬਾਲ ਕੇ, ਉਬਾਲੀ ਨਹੀਂ, ਮਤਲਬ ਗਰਮ ਪਾਣੀ 'ਚ ਪਾ ਕੇ ਰੱਖੀ ਸੀ, ਤੇ ਉਹਦੇ ਵਿੱਚ 1 ਚਮਚ ਆਪਾਂ ਨਮਕ ਦਾ ਤੇ 1 ਚਮਚ ਆਪਾਂ ਅਦਰਕ, ਲਸਣ ਤੇ ਹਰੀ ਮਿਰਚ ਦਾ ਪਾ ਕੇ ਨਾ, ਤੇ ਸਾਰੇ ਇਹਨੂੰ ਚੰਗੀ ਤਰ੍ਹਾਂ ਮਸਲ ਮਸਲ ਕੇ ਮਸਾਲਾ ਗੋਭੀ ਤੇ ਲਾ ਦੇਵਾਂਗੇ ਕਿ ਜਦੋਂ ਪਕੌੜੇ ਬਣਨਗੇ ਤਾਂ ਗੋਭੀ ਫਿਰ ਅੰਦਰੋਂ ਫਿੱਕੀ ਫਿੱਕੀ ਨਹੀਂ ਲੱਗੂਗੀ। ਇੱਥੇ ਆਪਾਂ ਨਾ ਕੜਾਹੀ 'ਚੋਂ 1 ਚਮਚ ਤੇਲ ਦਾ ਗਰਮ ਕੱਢ ਕੇ ਤੇ ਜਿਹੜਾ ਬੈਟਰ ਆਪਾਂ ਬਣਾਇਆ ਬੇਸਣ ਵਾਲਾ, ਉਹਦੇ ਵਿੱਚ ਮਿਲਾ ਦੇਣਾ। ਇਹਦੇ ਪਾਉਣ ਨਾਲ ਵੀ ਪਕੌੜੇ ਬਹੁਤ ਜ਼ਿਆਦਾ ਕੁਰਕੁਰੇ ਬਣਦੇ ਹਨ। ਹੁਣ ਆਪਾਂ ਜਿਹੜੀ ਗੋਭੀ ਮੈਰੀਨੇਟ ਕਰਕੇ ਰੱਖੀ ਹੈ, ਉਹਦੇ ਵਿੱਚੋਂ ਥੋੜੀ ਗੋਭੀ ਕੱਢ ਕੇ ਤੇ ਬੇਸਣ 'ਚ ਪਾ ਕੇ ਤੇ ਇਦਾਂ ਚੰਗੀ ਤਰ੍ਹਾਂ ਬੇਸਣ ਦੇ ਵਿੱਚ ਇਹਨੂੰ ਲਪੇਟ ਲੈਣਾ ਚਮਚ ਦੇ ਨਾਲ ਘੋਲ ਦੇ ਵਿੱਚ, ਵੀ ਸਾਰਾ ਘੋਲ ਚਾਰ ਚੁਫੇਰੇ ਗੋਭੀ ਨੂੰ ਲੱਗ ਜਾਵੇ। ਤੇ ਫਿਰ ਆਪਾਂ ਇੱਥੇ ਕੜਾਹੀ ਦੇ ਵਿੱਚ ਪਕੌੜੇ ਫਰਾਈ ਕਰਨ ਵਾਸਤੇ ਪਾਵਾਂਗੇ। ਇੱਥੇ ਆਪਾਂ ਜਿਹੜਾ ਤੇਲ ਸੀ ਉਹਨੂੰ ਪਹਿਲਾਂ ਬਹੁਤ ਗਰਮ ਕਰ ਲਿਆ ਸੀ ਤੇ ਜਦੋਂ ਤੇਲ ਪੂਰੀ ਤਰ੍ਹਾਂ ਗਰਮ ਹੋ ਗਿਆ ਸੀ, ਉਸ ਤੋਂ ਬਾਅਦ ਆਪਾਂ ਇਹਨੂੰ ਨਾ ਸੇਕ ਨੂੰ ਮੀਡੀਅਮ ਕਰਤਾ ਸੀ, ਕਿਉਂਕਿ ਜਦੋਂ ਆਪਾਂ ਗਰਮ ਗਰਮ ਤੇਲ ਦੇ ਵਿੱਚ ਜੇ ਉੱਦਾਂ ਹੀ ਪਕੌੜੇ ਪਾਵਾਂਗੇ ਨਾ, ਤੇ ਬਾਹਰੋਂ ਤਾਂ ਪੱਕ ਜਾਣਗੇ ਪਰ ਵਿੱਚੋਂ ਕੱਚੇ ਰਹਿ ਜਾਣਗੇ, ਕਿਉਂਕਿ ਸੇਕ ਜ਼ਿਆਦਾ ਹੁੰਦਾ। ਜੇ ਮੀਡੀਅਮ ਸੇਕ ਤੇ ਆਪਾਂ ਪਕੌੜੇ ਫਰਾਈ ਕਰਾਂਗੇ ਤੇ ਉਹ ਮੀਡੀਅਮ ਸੇਕ ਤੇ ਹੌਲੀ ਹੌਲੀ ਕਰਦੇ ਪਕੌੜੇ ਆਪਣੇ ਫਰਾਈ ਹੋਣਗੇ, ਤੇ ਜੇ ਬਾਹਰੋਂ ਪੱਕ ਜਾਣਗੇ ਤੇ ਅੰਦਰੋਂ ਵੀ ਚੰਗੀ ਤਰ੍ਹਾਂ ਪੱਕ ਕੇ ਤੇ ਬਾਹਰੋਂ ਕ੍ਰਿਸਪੀ ਹੋ ਜਾਣਗੇ। ਤੇ ਇਹ ਦੇਖੋ ਪਕੌੜੇ ਆਪਣੇ ਮੀਡੀਅਮ ਸੇਕ ਤੇ ਦੇਖੋ ਕਿੰਨੇ ਸੋਹਣੇ ਬਣ ਰਹੇ ਹਨ। ਤੇ ਇਹਨਾਂ ਨੂੰ ਆਪਾਂ ਹਿਲਾਉਂਦੇ ਹੋਏ ਹਲਕੇ ਹਲਕੇ ਇਸ ਤਰ੍ਹਾਂ ਉਲਟ ਪਲਟ ਕਰਦੇ ਹੋਏ ਤੇ 2-3 ਮਿੰਟ ਪਕਾਵਾਂਗੇ। ਪਕੌੜਿਆਂ ਦਾ ਪਹਿਲਾ ਬੈਚ ਆਪਣਾ ਹੁਣ ਦੇਖੋ ਤਿਆਰ ਹੋ ਗਿਆ ਤੇ ਪਕੌੜੇ ਵਧੀਆ ਤਰ੍ਹਾਂ ਫਰਾਈ ਹੋ ਗਏ ਹਨ ਤੇ ਬਹੁਤ ਵਧੀਆ ਦੇਖੋ ਕਲਰ ਆਇਆ ਪਕੌੜਿਆਂ ਤੇ। ਤੇ ਇਹਨਾਂ ਨੂੰ ਆਪਾਂ ਇੱਥੇ ਪਲੇਟ ਦੇ ਵਿੱਚ ਟਿਸ਼ੂ ਪੇਪਰ ਲਗਾ ਕੇ ਕੱਢ ਲਵਾਂਗੇ। ਟਿਸ਼ੂ ਪੇਪਰ ਇਸ ਕਰਕੇ ਲਗਾਉਣਾ ਕਿ ਜੋ ਪਕੌੜਿਆਂ ਦਾ ਐਕਸਟਰਾ ਆਇਲ ਹੋਵੇਗਾ ਨਾ, ਉਹ ਟਿਸ਼ੂ ਪੇਪਰ ਸੋਖ ਲਵੇਗਾ ਸਾਰਾ। ਤੇ ਜੇ ਅਜੇ ਤੱਕ ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਪਲੀਜ਼ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਨਾਲ ਹੀ ਬੈਲ ਆਈਕਨ ਨੂੰ ਦਬਾ ਦਿਓ ਤਾਂ ਕਿ ਸਾਡੀ ਆਉਣ ਵਾਲੀ ਹਰੇਕ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਕੋਲ ਪਹੁੰਚੇ। ਤੇ ਹੁਣ ਆਪਾਂ ਇਸੇ ਤਰ੍ਹਾਂ ਹੀ ਸਾਰੇ ਪਕੌੜੇ ਜਿਹੜੇ ਪਾ ਕੇ ਤੇਲ ਦੇ ਵਿੱਚ ਫਰਾਈ ਕਰ ਲਵਾਂਗੇ। ਲਓ ਜੀ, ਹੁਣ ਆਪਣੇ ਪਕੌੜੇ ਸਾਰੇ ਫਰਾਈ ਹੋ ਕੇ ਤਿਆਰ ਹੋ ਗਏ ਹਨ। ਤੇ ਜੇ ਹੁਣ ਇਹਨਾਂ ਪਕੌੜਿਆਂ ਨੂੰ ਤੁਸੀਂ ਐਕਸਟਰਾ ਕ੍ਰਿਸਪੀ ਕਰਨਾ ਚਾਹੁੰਦੇ ਹੋ ਤਾਂ ਇੱਕ ਪਕੌੜੇ ਨੂੰ ਇਦਾਂ ਲੈ ਕੇ ਤੇ ਦੋ ਪੀਸਾਂ ਦੇ ਵਿੱਚ ਕੱਟ ਲੈਣਾ। ਸਾਰੇ ਪਕੌੜੇ ਇਸ ਤਰ੍ਹਾਂ ਕੱਟ ਕੇ ਆਪਾਂ ਤਿਆਰ ਕਰ ਲਵਾਂਗੇ। ਤੇ ਇੱਥੇ ਆਪਾਂ ਫਿਰ ਤੇਲ ਦਾ ਟੈਂਪਰੇਚਰ ਜਿਹੜਾ ਬਹੁਤ ਜ਼ਿਆਦਾ ਹਾਈ ਰੱਖਣਾ, ਬਹੁਤ ਜ਼ਿਆਦਾ ਹਾਈ ਕਰਕੇ ਸੇਕ ਇਹਦੇ ਤੇ, ਤੇ ਪਕੌੜਿਆਂ ਨੂੰ ਮਿੰਟ 1.5 ਮਿੰਟ ਵਾਸਤੇ ਫੁੱਲ ਸੇਕ ਤੇ ਇਹਨਾਂ ਨੂੰ ਫਰਾਈ ਕਰ ਲੈਣਾ।
ਇਹਨਾਂ ਨੂੰ ਚਲਾਉਂਦੇ ਹੋਏ ਇਸ ਤਰ੍ਹਾਂ ਫਰਾਈ ਕਰਕੇ, ਇਹ ਦੇਖੋ, ਤੇ ਇਸ ਤਰ੍ਹਾਂ ਪਕੌੜੇ ਬਾਹਰੋਂ ਪੂਰੀ ਤਰ੍ਹਾਂ ਕ੍ਰਿਸਪੀ ਹੋ ਜਾਣਗੇ, ਪਰ ਅੰਦਰੋਂ ਪਕੌੜੇ ਪੂਰੀ ਤਰ੍ਹਾਂ ਨਰਮ ਹੀ ਰਹਿਣਗੇ। ਇਹਨਾਂ ਨੂੰ ਇਸ ਤਰ੍ਹਾਂ ਹਿਲਾਉਂਦੇ ਹੋਏ ਬਸ ਇਹਨਾਂ ਨੂੰ ਬਾਹਰ ਕੱਢ ਲੈਣਾ ਤੇ ਆਪਣੇ ਗੋਭੀ ਦੇ ਕ੍ਰਿਸਪੀ ਕ੍ਰਿਸਪੀ ਪਕੌੜੇ ਬਣ ਕੇ ਤਿਆਰ ਨੇ। ਹੁਣ ਇੱਥੇ ਆਪਾਂ ਧਨੀਏ ਦੀ ਹਰੀ ਚਟਨੀ ਤਿਆਰ ਕਰਦੇ ਹਾਂ। ਇਸ ਵਾਸਤੇ ਆਪਾਂ 3-4 ਹਰੀ ਮਿਰਚ ਲਈ ਹੈ, ਅੱਧਾ ਇੰਚ ਅਦਰਕ ਦਾ ਟੁਕੜਾ, 3-4 ਕਲੀਆਂ ਲਸਣ ਦੀਆਂ, ਇੱਕ ਮੁੱਠੀ ਹਰਾ ਧਨੀਆ, ਅੱਧਾ ਚਮਚ ਭੁੰਨਿਆ ਹੋਇਆ ਜੀਰੇ ਦਾ ਪਾਊਡਰ, ਅੱਧਾ ਚਮਚ ਕਾਲਾ ਨਮਕ ਤੇ ਇੱਕ ਨਿੰਬੂ ਦਾ ਰਸ ਲਵਾਂਗੇ। ਇਹਨੂੰ ਆਪਾਂ ਪਾ ਕੇ ਤੇ ਨਾਲ ਹੀ ਆਪਾਂ ਇਸ ਤੋਂ ਬਾਅਦ ਇੱਕ ਚਮਚ ਦਹੀਂ ਦਾ ਪਾਵਾਂਗੇ ਇਹਦੇ ਵਿੱਚ। ਤੇ ਇਹਨੂੰ ਆਪਾਂ ਮਿਕਸੀ ਦੇ ਵਿੱਚ ਚੰਗੀ ਤਰ੍ਹਾਂ ਬਲੈਂਡ ਕਰ ਲਾਂਗੇ। ਤੇ ਚਟਨੀ ਦੇਖੋ ਆਪਣੀ ਹਰੀ ਤਿਆਰ ਹੈ। ਤੇ ਇਹਨੂੰ ਆਪਾਂ ਪਕੌੜਿਆਂ ਦੇ ਨਾਲ ਸਰਵ ਕਰਦੇ ਹਾਂ। ਤੇ ਦੇਖੋ ਪਕੌੜੇ ਤਿਆਰ ਹੈ ਆਪਣੇ। ਇਹਨੂੰ ਆਪਾਂ ਟਮਾਟੋ ਕੈਚਅਪ ਤੇ ਧਨੀਏ ਦੀ ਹਰੀ ਚਟਨੀ ਨਾਲ ਸਰਵ ਕੀਤਾ ਹੈ। ਤੁਸੀਂ ਵੀ ਬਣਾਓ ਤੇ ਪਰਿਵਾਰ ਨਾਲ ਬੈਠ ਕੇ ਗਰਮਾ ਗਰਮ ਪਕੌੜੇ ਚਾਹ ਨਾਲ ਇੰਜੋਏ ਕਰੋ। ਵੀਡੀਓ ਵਧੀਆ ਲੱਗੀ ਤੇ ਵੀਡੀਓ ਨੂੰ ਲਾਈਕ ਸ਼ੇਅਰ ਕਰੋ, ਨਾਲ ਹੀ ਚੈਨਲ ਨੂੰ ਸਬਸਕ੍ਰਾਈਬ ਕਰੋ। ਵੀਡੀਓ ਵੇਖਣ ਲਈ ਧੰਨਵਾਦ।